ਇਹ ਬੇਨਤੀ ਇਹ ਹੈ ਵੀ ਇੱਕ ਨਹੀਂ, ਪਤਾ ਨਹੀਂ ਅਸੀਂ ਸਮਾਜ ਸੇਵਾ ਸੋਸਾਇਟੀ ਰਜਿਸਟਰ ਮੋਗਾ ਵੱਲੋਂ ਕਿੰਨੀਆਂ ਕੁ ਡੈੱਡ ਬੋਡੀਆਂ ਚੱਕ ਚੁੱਕੇ ਆ ਕਿ ਜਿਨ੍ਹਾਂ ਨੇ ਸਾਨੂੰ ਸਿਰਿੰਜ ਬਾਂਹ ਚੋਂ ਮਿਲਦੀ ਹੈ, ਕੋਈ ਨਸ਼ੇ ਦਾ ਡੱਕਿਆ ਹੁੰਦਾ, ਕੋਈ ਕਿਵੇਂ ਡੱਕਿਆ ਹੁੰਦਾ। ਜਿਹੜੇ ਮਾਪੇ ਹੁੰਦੇ ਉਹ ਦੁਖੀ ਹੋ ਕੇ ਮਤਲਬ ਸੈਂਟਰ 'ਚ ਬੱਚਾ ਛੱਡਦੇ ਆ, ਕਿਉਂਕਿ ਜਦੋਂ ਅਸੀਂ ਵੀ ਇੱਕ ਬੱਚਾ ਡਾਲੇ ਤੋਂ ਇੱਥੇ ਮੈਂ ਵੀ ਉੱਥੇ ਭੇਜਿਆ ਸੀ, ਛੱਡਿਆ, ਪਰ ਲੇਕਿਨ ਮੈਨੂੰ ਇਹ ਨਹੀਂ ਪਤਾ ਸੀ ਵੀ ਇੱਥੇ ਆਹ ਹਾਲਾਤ ਆ, ਕਿਉਂਕਿ ਉਹਦਾ ਗੁਨਾਹਗਾਰ ਮੈਂ ਵੀ ਆਪਦੇ ਆਪ ਨੂੰ ਮੰਨਦਾ, ਕਿਉਂਕਿ ਮੈਂ ਚੈੱਕ ਨਹੀਂ ਕੀਤਾ ਸੈਂਟਰ ਵੀ ਕਿਵੇਂ ਆ। ਕਿਉਂਕਿ ਚੈੱਕ ਤਾਂ ਨਹੀਂ ਕਰਦੇ ਬੰਦੇ, ਕਿਉਂਕਿ ਚੈੱਕ ਕਰਨ ਦੀ ਇੱਥੇ ਅਥਾਰਟੀ ਹੈ ਨਹੀਂ ਕਿਸੇ ਨੂੰ, ਨਾ ਕੋਈ NGO check ਕਰ ਸਕਦੀ ਹੈ, ਨਾ ਕੋਈ ਕਰ ਸਕਦਾ। ਆਏ ਅਸੀਂ ਬਾਹਰੋਂ ਹੀ ਦਿਖਾਉਂਦੇ ਆ, ਬੰਦਾ ਅੰਦਰੋਂ ਨਹੀਂ ਦਿਖਾਉਂਦੇ ਵੀ ਕੀ ਇਹ ਕਰਦੇ ਆ।
ਅੱਜ ਕੀ ਘਟਨਾ ਹੋਈ ਹੈ?
ਅੱਜ ਇੱਥੇ ਇੱਕ ਵਿਅਕਤੀ ਦੀ ਮੌਤ ਹੋਈ ਹੈ, ਉਹ ਕਿਉਂਕਿ ਜਗਰਾਉਂ ਦਾ ਬੰਦਾ ਜਿਹਦੀ ਮੌਤ ਹੋਈ ਹੈ, ਉਹ ਇਸ ਕਰਕੇ ਮੌਤ ਹੋਈ ਹੈ ਵੀ ਇਹਨਾਂ ਨੇ ਕੁੱਟਿਆ ਤੇ ਮਾਰਿਆ।
ਹਾਂਜੀ ਹਾਂਜੀ, ਇਹ ਲਿਖਿਓ।
ਜਿਹੜੇ ਅੰਦਰ ਬੰਦੇ ਆ, ਮੇਰਾ ਖਿਆਲ 20 ਕੇ 25 ਮੁੰਡੇ ਹਲੇ ਵੀ ਹੋਰ ਵੀ ਅੰਦਰ ਹੈਗੇ ਆ, ਜਿਹੜੇ ਕਿ ਅੰਦਰ ਹੈਗੇ ਆ। ਅਸੀਂ ਵੀ ਉਹ ਮੁੰਡਾ ਬੇਟਾ ਅੱਜ ਲੈ ਕੇ ਜਾਣਾ।
ਸੰਨਿਆਸੀ ਜੀ, ਜਿਹੜੇ ਅਣਅਧਿਕਾਰਤ ਪਤਾ ਲੱਗਿਆ 18 ਤੋਂ 20 ਸੈਂਟਰ ਚੱਲਦੇ ਪਏ ਆ, ਲਗਾਤਾਰ ਜ਼ਿਲ੍ਹੇ 'ਚ ਮੌਤਾਂ ਹੋਈਆਂ ਸੈਂਟਰਾਂ ਦੇ ਵਿੱਚ, ਪਹਿਲਾਂ ਵੀ ਕਈ ਨੌਜਵਾਨ ਚਿੜਕ 'ਚ ਵੀ ਮਰੇ ਆ, ਤੇ ਪਰ ਇਹਨਾਂ ਤੇ ਸੈਂਟਰਾਂ ਤੇ ਕਾਰਵਾਈ ਕਿਉਂ ਨਹੀਂ ਹੁੰਦੀ?
ਨਹੀਂ ਨਹੀਂ, ਪਹਿਲੀ ਮੌਤ
ਕਿਉਂ ਸਰਕਾਰ ਪਰਮਿਸ਼ਨ ਦਿੱਤੀ?
ਦੇਖੋ ਜੀ, ਮੈਂ ਇਹ ਤਾਂ ਬੇਨਤੀ ਕਰਨੀ ਚਾਹੂੰਗਾ ਵੀ ਇਹਦਾ ਸੈਂਟਰ ਦਾ ਮੋਗੇ ਜ਼ਿਲ੍ਹੇ ਦੇ ਨੇੜੇ ਹੈ ਸੈਂਟਰ, ਮੇਰਾ ਖਿਆਲ ਬਹੁਤ ਕਰ ਪੱਤਰਕਾਰ ਵੀ ਖੜੇ ਆ, ਅਸੀਂ ਵੀ ਸੁਸਾਇਟੀ ਵਾਲੇ ਆ। ਮੈਨੂੰ ਵੀ ਥੋੜ੍ਹੇ ਦਿਨ ਪਹਿਲਾਂ ਹੀ, 15 ਦਿਨ ਪਹਿਲਾਂ ਹੀ ਪਤਾ ਲੱਗਿਆ ਵੀ ਇੱਥੇ ਸੈਂਟਰ ਚੱਲਦਾ, ਕਿਉਂਕਿ ਜਿਹੜੇ ਅਨਲੀਗਲ ਸੈਂਟਰ ਆ ਉਹਨਾਂ ਦਾ ਕਿਸੇ ਨੂੰ ਪਤਾ ਹੀ ਨਹੀਂ ਵੀ ਕਿੱਥੇ ਚੱਲਦੇ ਆ, ਉਹ ਸੌਦੇਬਾਜ਼ੀ ਕਰਦੇ ਆ। ਇੱਥੇ ਇੱਕ ਬੀਬੀ ਖੜੀ ਹੈ, ਉਹ ਵਿਚਾਰੀ ਮੇਰਾ ਖਿਆਲ ਭਾਂਡੇ ਮਾਂਜ ਕੇ ਗੁਜ਼ਾਰਾ ਕਰਦੀ, ਉਹ ਤੋਂ 9000 ਰੁਪਈਆ ਉਹਦੇ ਬੱਚੇ ਦਾ ਕੋਈ ਹੋਰ ਭਰ ਰਿਹਾ। ਜਿਹੜਾ ਅਸੀਂ ਬੱਚਾ ਛੱਡ ਕੇ ਗਏ ਆ ਉਹ ਵੀ ਲੋੜਵੰਦ ਪਰਿਵਾਰ ਦਾ ਬੱਚਾ, ਉਹਦੇ ਵੀ ਪੈਸੇ ਕੋਈ ਬੰਦਾ ਹੋਰ ਭਰ ਰਿਹਾ ਵੀ ਯਾਰ ਇਹ ਬੱਚਾ ਸੁਧਰ ਜੇ। ਪਰ ਲੇਕਿਨ ਇਹ ਸਰਕਾਰ ਨੂੰ ਤਾਂ ਮੈਂ ਬੇਨਤੀ ਕਰਨੀ ਚਾਹੂੰਗਾ ਵੀ ਜਿਹੜੇ ਅਨਲੀਗਲ ਸੈਂਟਰ ਚੱਲਦੇ ਆ ਇਹਨਾਂ ਤੇ ਨਕੇਲ ਪ੍ਰਸ਼ਾਸਨ ਨੂੰ ਜ਼ਰੂਰ ਕੱਸਣੀ ਚਾਹੀਦੀ ਹੈ। ਕਿਉਂਕਿ ਇੱਕ ਹੋਰ ਮੈਂ ਗੱਲ ਤੁਹਾਡੇ ਨਾਲ ਸ਼ੇਅਰ ਕਰਨੀ ਚਾਹੂੰਗਾ ਤੁਹਾਡੇ ਚੈਨਲ ਦੇ ਰਾਹੀਂ, ਕਿਉਂਕਿ ਜਿਹੜੇ ਕਿ ਤਕਰੀਬਨ ਬੰਦੇ ਆ ਇਹ ਜਿਹੜਾ ਲਾਇਸੈਂਸ ਦਿੰਦੇ ਆ ਉਸ ਬੰਦੇ ਨੂੰ ਦਿੰਦੇ ਆ ਜਿਹੜਾ ਕਿ ਨਸ਼ਾ ਕਰ ਛੱਡ ਕੇ ਆਇਆ। ਦੇਖੋ, ਜਿਹੜਾ ਬੰਦਾ ਛੱਡ ਕੇ ਆਇਆ, ਮੈਂ ਇਹ ਨਹੀਂ ਕਹਿੰਦਾ ਵੀ ਉਹਨਾਂ ਨੂੰ ਕੁੱਟਮਾਰ ਕਰੋ, ਪਰ ਉਹਨਾਂ ਨੂੰ ਪਿਆਰ ਨਾਲ ਸਮਝਾਓ ਵੀ ਇਹ ਬੰਦੇ ਨਸ਼ਾ ਛੱਡ ਜਾਣ।
ਸੰਨਿਆਸੀ, ਅਸੀਂ ਵੀ ਇਹਦੀ ਪੜਤਾਲ ਕੀਤੀ ਸੀ ਕਿ ਮੋਗੇ ਦੇ ਵਿੱਚ ਸਿਰਫ 2 ਸੈਂਟਰਾਂ ਕੋਲੇ ਮਨਜ਼ੂਰੀ ਆ, 18 ਤੋਂ ਵੀ ਅਣਅਧਿਕਾਰਤ ਚੱਲਦੇ ਆ, ਉਹਨਾਂ ਨੂੰ ਕਿਉਂ ਨਹੀਂ ਪ੍ਰਸ਼ਾਸਨ ਬੰਦ ਕਰਦਾ?
ਇਹ ਤਾਂ ਹੀ ਫਿਰ ਹੁਣ ਇਹਦੇ ਬਾਰੇ ਤਾਂ ਤੁਸੀਂ ਵੀ ਚੰਗੇ ਭਲੇ ਸਿਆਣੇ ਆ, ਉਹ ਕਿਉਂ ਅਨਲੀਗਲ ਚੱਲਦੇ ਆ, ਕਾਹਤੋਂ ਚੱਲਦੇ ਆ, ਇਹਦੇ ਬਾਰੇ ਕੁਝ ਕਿਹਾ ਨਹੀਂ ਜਾ ਸਕਦਾ, ਕਿਉਂਕਿ ਉਹ ਤਾਂ ਆਪਾਂ ਨੂੰ ਵੀ ਪਤਾ ਜਦੋਂ ਚੋਰਾਂ ਨਾਲ ਕੁੱਤੀ ਰਲ ਜੇ ਤੇ ਫਿਰ ਅਨਲੀਗਲ ਤਾਂ ਚੱਲਣਗੇ।
ਨਹੀਂ।
ਭੈਣੇ, ਕੀ ਨਾਮ ਹੈ ਤੁਹਾਡਾ? ਅੱਜ ਇੱਥੇ ਪਹੁੰਚੇ ਹੋ, ਕੀ ਮਾਮਲਾ ਕੀ ਹੈ, ਕੀ ਹੋਇਆ ਕੀ ਹੈ?
ਵੀਰੇ, ਮੇਰਾ ਨਾਮ ਜਸਪ੍ਰੀਤ ਆ। ਮੇਰਾ ਬ੍ਰਦਰ ਸੀ, ਅੱਜ ਤੋਂ 15 ਕੁ ਦਿਨ ਪਹਿਲਾਂ ਇੱਥੇ ਸੈਂਟਰ ਚੁਕਾਇਆ ਸੀ, ਨਸ਼ੇ ਦਾ ਆਦੀ ਸੀ। ਸੈਂਟਰ ਚੁਕਾਉਣ ਤੋਂ ਪਹਿਲਾਂ ਮੇਰੀ ਮੰਮੀ ਨੇ ਥਾਣੇ ਰਿਪੋਰਟਾਂ ਦਿੱਤੀਆਂ ਸੀਗੀਆਂ ਵੀ ਸਾਡਾ ਮੁੰਡਾ ਤੰਗ ਪਰੇਸ਼ਾਨ ਕਰਦਾ, ਨਸ਼ਾ ਕਰਦਾ ਵਾ। ਘਰੇ ਪੁਲਿਸ ਵੀ ਆਈ ਸੀ ਸਾਡੇ, 112 ਤੇ ਕੰਪਲੇਂਟ ਦਿੱਤੀ, ਸਿਟੀ 'ਚ ਗਰਾਊਂਡ ਕੰਪਲੇਂਟ ਦਿੱਤੀ। ਪੁਲਿਸ ਵਾਲੇ ਸਾਨੂੰ ਕਹਿੰਦੇ ਤੁਹਾਡਾ ਮੁੰਡਾ ਨਸ਼ਾ ਕਰਦਾ। ਮੇਰੀ ਮੰਮੀ ਨੂੰ ਕਹਿੰਦੇ ਅਸੀਂ ਨਹੀਂ ਕੁਛ ਕਰ ਸਕਦੇ, ਨਸ਼ੇ ਵਾਲੇ ਬੰਦੇ ਦਾ ਤੁਸੀਂ ਸੈਂਟਰ ਚੁਕਾ ਦਿਓ। ਪੁਲਿਸ ਨੇ ਸਾਡੀ ਕੋਈ ਬਾਂਹ ਨਹੀਂ ਫੜੀ, ਮੰਮੀ ਨੇ ਮੁੰਡਾ ਸੈਂਟਰ ਚੁਕਾਤਾ। ਜਦੋਂ ਮੁੰਡਾ ਸੈਂਟਰ ਚੁਕਾਇਆ ਆ, 15 ਕੁ ਦਿਨ ਹੀ ਹੋਏ ਇਹਨੂੰ ਉਰੇ ਆਏ ਨੂੰ। ਕੱਲ੍ਹ ਸਾਨੂੰ ਪਤਾ ਲੱਗਿਆ ਰਾਤ ਇਹ ਡੈੱਡ ਬੋਡੀ ਲੈ ਕੇ ਚਲੇ ਗਏ ਘਰੇ। ਘਰਦਿਆਂ ਨੇ ਡੈੱਡ ਬੋਡੀ ਨਹੀਂ ਲਈ, ਇਹ ਮੋੜ ਕੇ ਲੈ ਆਏ। ਪਹਿਲਾਂ ਖੜੇ ਰਹੇ ਉੱਥੇ ਪਰਦੇਸੀ ਢਾਬੇ ਤੇ ਬਹੁਤ ਟਾਈਮ। ਮੇਰੇ ਪਿੱਛੇ ਇੱਕ ਬ੍ਰਦਰ ਗਏ, ਕਜ਼ਨ, ਹੁਣ ਅਸੀਂ ਅੱਜ ਉਰੇ ਆਏ ਆ। ਮੁੰਡੇ ਦੇ ਵੀਰੇ ਤੁਸੀਂ ਦੇਖੋ ਪਿੱਛੇ ਬਹੁਤ ਨਿਸ਼ਾਨ, ਕੁੱਟ-ਕੁੱਟ ਕੇ, ਕੋਈ ਜਾਨਵਰ ਨੂੰ ਵੀ ਆਏ ਨਹੀਂ ਕੁੱਟਦਾ ਜਿਵੇਂ ਆਏ ਲਾਸ਼ਾਂ ਪਾਈਆਂ।
ਬਹੁਤ ਲਾਸ਼ਾਂ ਪਾਈਆਂ ਹੋਈਆਂ।
ਤੇ ਫਿਰ ਜਿਹੜੇ ਸੈਂਟਰ ਦੇ ਮੁੰਡੇ ਅੰਦਰ 20-25 ਉਹ ਦੱਸਦੇ ਨੇ ਬਈ ਇਹਨੂੰ ਬਾਅਦ ਚੋਂ ਠੰਡੇ ਪਾਣੀ ਨਾਲ ਕੁੱਟ-ਕੁੱਟ ਕੇ ਨਵਾਇਆ, ਲੰਬਾ ਪਾ ਪਾ ਕੇ ਕੁੱਟਿਆ। ਕੋਈ ਨਿੱਜੀ ਦੁਸ਼ਮਣੀ ਸੀ ਸੈਂਟਰ?
ਕੀ ਇਹ ਨਸ਼ਾ ਛੁਡਾਊ ਕੇਂਦਰ ਹੈ ਜੀ?
ਹਾਂਜੀ,
ਨਸ਼ਾ ਛਡਾਊ ਕੇਂਦਰ ਕਾਹਦਾ ਜੀ ਇਹ?
ਕੋਈ ਰਜਿਸਟਰ ਨਹੀਂ ਹੈ, ਨਸ਼ਾ ਛੁਡਾਊ ਕੇਂਦਰ ਕੁਛ ਨਹੀਂ ਹੈ, ਠੀਕ ਹੈ।
ਤਾਂ ਬੰਦਾ ਮਾਰਨ ਦਾ ਕੇਂਦਰ।
ਇਹ ਤਾਂ ਪਹਿਲਾਂ ਜਦੋਂ ਸਾਡੀ ਗੱਲ ਹੋਈ ਹੈ ਮੇਰੇ ਮਦਰ ਦੀ, ਉਦੋਂ ਕਹਿੰਦੇ ਸੀ ਲਾਇਸੈਂਸ ਤੇ ਆ ਸਾਰਾ ਕੁਛ। ਇੱਥੇ ਆ ਕੇ ਪਤਾ ਲੱਗਿਆ ਵੀ ਇਹ ਲਾਇਸੈਂਸ ਤੇ।
ਕਿੰਨੀ ਉਮਰ ਹੈ ਬੱਚੇ ਦੀ ਤੇ
27 ਸਾਲ ਦੀ ਉਮਰ ਹੈ ਵੀਰੇ, ਵਿਆਹ ਨੂੰ 6 ਮਹੀਨੇ ਹੋਏ ਆ ਮੁੰਡੇ ਦੀ ਹਲੇ।
ਵਿਆਹ ਹੋ ਗਿਆ?
ਹਾਂਜੀ,
ਕੱਲਾ ਇਸੇ ਨੂੰ ਨਹੀਂ ਕੁੱਟਿਆ ਜੀ, ਹੋਰ ਨੂੰ ਵੀ ਕੁੱਟਿਆ ਗਿਆ।
ਹੋਰ ਵੀ ਬਹੁਤ ਕੁੱਟੇ ਹੋਏ ਆ, ਅੰਦਰ ਅੰਦਰ ਤਾੜੇ ਹੋਏ।
ਉਹ ਤਾਂ ਤੁਰਿਆ ਨਹੀਂ ਜਾਂਦਾ।
ਕੀ ਮੰਗ ਕੀ ਕਰੋਗੇ?
ਅਸੀਂ ਮੰਗ ਕਰਦੇ ਹਾਂ ਵੀ ਜਿਹਨੇ ਇਹਨਾਂ ਨੂੰ, ਮੇਰੇ ਬ੍ਰਦਰ ਨੂੰ ਮਾਰਿਆ ਆ, ਕਾਤਲਾਂ ਨੂੰ, ਉਹਨਾਂ ਨੂੰ ਬਰਾਬਰ ਮਾਰਿਆ ਜਾਵੇ। ਜਿਵੇਂ ਮੇਰੇ ਭਰਾ ਨੂੰ ਮਾਰਿਆ ਤੜਫਾ ਤੜਫਾ ਕੇ, ਉਵੇਂ ਹੀ ਮਾਰਿਆ ਜਾਵੇ। ਸਾਨੂੰ ਕਾਨੂੰਨ ਦਾ ਉਹ ਇਨਸਾਫ ਨਹੀਂ ਚਾਹੀਦਾ ਵੀ ਪਰਚਾ ਕੱਟੋ ਜੇਲ੍ਹ 'ਚ, ਪਰਚਾ ਕੱਟੋ ਜੇਲ੍ਹ 'ਚ, ਉਹ ਬੈਠਾ ਰੋਟੀਆਂ ਖਾਵੇ ਜੇਲ੍ਹ 'ਚ।
ਹੁਣ ਸੈਂਟਰ ਵਾਲੇ ਕਿੱਥੇ ਹੈ?
ਹੈ ਭੱਜ ਗਏ ਜੀ ਉਹ।
ਚਲੇ ਗਏ?
ਹਾਂਜੀ,
ਪੁਲਿਸ ਪ੍ਰਸ਼ਾਸਨ ਮੌਕੇ ਤੇ ਪਹੁੰਚਿਆ, ਕਿਸ ਤਰ੍ਹਾਂ ਦਾ ਵਿਸ਼ਵਾਸ ਦਿੱਤਾ ਜਾ ਰਿਹਾ ਤੁਹਾਨੂੰ?
ਉਹ ਸਾਨੂੰ ਕਹਿੰਦੇ ਆ ਜੀ ਪੋਸਟਮਾਰਟਮ ਕਰਾਵੋ, ਕੋਈ ਗੱਲ ਨਹੀਂ, ਅਸੀਂ ਬੰਦੇ ਫੜਾਂਗੇ, ਪਰਚਾ ਦਰਜ ਕਰਨ ਲੱਗੇ ਆ। ਪਰ ਅਸੀਂ ਇਸ 302 ਦਾ ਕਹਿੰਦੇ ਆ ਸਾਨੂੰ ਪਰਚਾ ਦਰਜ ਕਰਾਂਗੇ, ਪੁਲਿਸ ਸਾਡੇ ਨਾਲ ਇਸ ਟਾਈਮ ਕੋਆਪਰੇਟ ਕਰ ਰਹੀ ਆ। ਪਰ ਸਾਡੀ ਮੰਗ ਪੁਲਿਸ ਤੋਂ ਵੀ, ਸਰਕਾਰ ਤੋਂ ਵੀ ਇਹੀ ਮੰਗ ਆ, ਸਾਨੂੰ ਪਰਚਾ ਨਹੀਂ ਚਾਹੀਦਾ, ਸਾਨੂੰ ਬਰਾਬਰ ਲਾਸ਼ ਚਾਹੀਦੀ ਆ ਮੇਰੇ ਭਰਾ ਦੇ ਬਰਾਬਰ।
ਜਗਰਾਉਂ ਦਾ ਕਿਹੜਾ ਪਿੰਡ ਹੈ ਜਿੱਥੋਂ ਤੁਸੀਂ ਇੱਥੇ ਆ ਕੇ ਇਹਨੂੰ ਐਡਮਿਟ ਕਰਾਇਆ ਸੀ?
ਅਸੀਂ ਨਹੀਂ ਕਰਾਇਆ ਵੀਰੇ, ਲੈਣ ਹੀ ਆਏ ਸੀ ਉੱਥੇ ਨੇੜੇ ਸਾਇੰਸ ਕਾਲਜ।
ਕਿਹੜੇ ਪਿੰਡ ਤੋਂ?
ਹੋਰ ਵੀ ਨੌਜਵਾਨ ਨੇ ਜਿਹੜੇ ਇੱਥੇ ਨਸ਼ਾ ਛੱਡਣ ਆਏ ਨੇ, ਉਹ ਕਿੱਥੇ ਨੇ ਬਾਕੀ?
ਉਹ ਸਾਰੇ ਅੰਦਰ ਵੀਰੇ, ਅੰਦਰ ਪੁਲਿਸ ਨੇ ਹਲੇ ਤਾੜੇ ਹੋਏ ਆ ਜੀ। ਉਹਨਾਂ ਨੇ ਸਾਰਿਆਂ ਨੇ ਬਿਆਨ ਦਿੱਤੇ ਆ ਵੀ ਮੁੰਡੇ ਨੂੰ ਕੁੱਟਿਆ, ਪੈਪਾਂ ਪਾ ਪਾ ਕੇ, ਲੋਹੇ ਦੀਆਂ ਪੈਪਾਂ ਦੇ ਨਾਲ ਕੁੱਟਿਆ।
ਕਿੰਨੇ ਕੁ ਜਣੇ ਤੁਸੀਂ ਅੰਦਰ ਦੇਖ ਕੇ ਆਏ ਹੋ?
1500।
ਹੈਗੇ 15-16 ਬੰਦੇ ਹੈਗੇ, 20 ਬੰਦੇ। ਉਹਨਾਂ ਨੂੰ ਕੁੱਟਿਆ ਬਹੁਤ, ਉਹਨਾਂ ਦੇ ਵੀ ਬਹੁਤ ਲਾਸ਼ਾਂ ਪਈਆਂ ਹੋਈਆਂ ਵੀਰੇ। ਤੁਸੀਂ ਇਹਦੇ ਨਾਲ ਆਹ ਕੈਪਚਰ ਕਰੋ ਪਲੀਜ਼, ਜੋ ਇਹਦਾ ਹੈ ਨਾ ਸੀਨ ਕੈਪਚਰ ਕਰੋ।
ਚੱਲ ਚੱਲ ਸਹੀ ਹੈ। ਡਾਕਟਰ ਸਾਹਿਬ, ਇੱਕ ਨਸ਼ਾ ਛੁਡਾਊ ਕੇਂਦਰ ਚੱਲ ਰਿਹਾ ਸੀ ਜਿਹਦੇ ਵਿੱਚ ਇੱਕ ਨੌਜਵਾਨ ਦੀ ਮੌਤ ਹੋਈ, ਸਰ ਕੀ ਮਾਮਲਾ ਤੇ ਕੀ ਕਾਰਵਾਈ?
ਇਹ ਅੱਜ ਸਵੇਰੇ ਸਾਨੂੰ 112 ਤੋਂ ਕੰਪਲੇਂਟ ਮਿਲੀ ਸੀ, ਪਿੰਡ ਚੀਮਾ ਦੇ ਵਿੱਚ ਇੱਕ ਆਸ ਦੀ ਕਿਰਨ ਫਾਊਂਡੇਸ਼ਨ ਦੇ ਨਾਂ ਦੇ ਨਸ਼ਾ ਛਡਾਊ ਕੇਂਦਰ ਇਲੀਗਲ ਚੱਲ ਰਿਹਾ ਸੀ। ਜਦੋਂ ਅਸੀਂ ਮੌਕੇ 'ਤੇ SHO ਵੀ ਆ ਗਏ, ਮੈਂ ਵੀ ਮੌਕੇ 'ਤੇ ਆ ਕੇ ਦੇਖਿਆ ਤੇ ਇੱਕ ਡੈੱਡ ਬੋਡੀ ਸੀ ਇੱਥੇ। ਡੈੱਡ ਬੋਡੀ ਸੀ ਚੈੱਕ ਕਰਕੇ ਫਰਦਰ ਅਸੀਂ FIR ਦਰਜ ਕਰਕੇ ਜਿਹੜੇ ਵੀ ਇਹਦੇ ਵਿੱਚ ਦੋਸ਼ੀ ਨੇ ਉਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ।
ਸਰ, ਪਤਾ ਲੱਗ ਸਕਿਆ ਵੀ ਮੌਤ ਕਿੱਦਾਂ ਹੋਈ ਹੈ? ਕੋਈ ਪਰਿਵਾਰ ਜਿਹੜਾ ਇਲਜ਼ਾਮ ਲਗਾ ਰਿਹਾ ਵੀ ਸੈਂਟਰ ਵਾਲੇ ਨੇ ਕੁੱਟ-ਕੁੱਟ ਮਾਰਤਾ।
ਹਾਂਜੀ, ਇਹ ਅਸੀਂ ਵੈਰੀਫਾਈ ਕਰ ਰਹੇ ਹਾਂ, FIR ਅਸੀਂ ਦਰਜ ਕਰ ਰਹੀ ਹੈ, ਜਿਹੜੇ ਦੋਸ਼ੀ ਇਹਦੇ ਵਿੱਚ ਹੈਗੇ ਉਹਨਾਂ 'ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊ।
ਤੇ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਹੋਰ ਵੀ ਹੈਗੇ ਆ ਨੌਜਵਾਨ?
ਹਾਂਜੀ, ਇਹਦੇ ਵਿੱਚ ਹੈਗੇ ਨੇ, ਉਹ ਵੀ ਅਸੀਂ SDM ਸਾਹਿਬ ਨੂੰ ਨੋਟ ਕਰਾਤਾ, ਉਹ ਵੀ ਆ ਰਹੇ ਨੇ ਮੌਕੇ 'ਤੇ। ਅਤੇ ਬਾਕੀ ਇਹਨਾਂ ਦੇ ਜਿਹੜਾ ਵੀ ਆਪਣਾ ਲੀਗਲ ਆਪਣਾ ਸੈਂਟਰ ਹੈਗਾ ਉੱਥੇ ਉਹਨਾਂ ਨੂੰ ਭੇਜ ਕੇ ਮੈਡੀਕਲ ਟੀਮਾਂ ਵੀ ਆ ਰਹੀਆਂ, ਬਾਕੀ ਫਰਦਰ ਅਸੀਂ ਕਾਰਵਾਈ ਕਰਾਂਗੇ।
ਜਿਹੜੇ ਉਹ ਨੌਜਵਾਨ ਹੈਗੇ, ਉਹ ਬਿਲਕੁਲ ਠੀਕ ਠਾਕ ਹੈ ਜੀ?
ਹਾਂਜੀ, ਉਹ ਠੀਕ ਠਾਕ ਨੇ।
ਸਰ, ਇਹ ਪਤਾ ਲੱਗ ਸਕਿਆ ਵੀ ਨੌਜਵਾਨ ਜਿਹੜਾ ਸੀਗਾ ਇਹ ਕਿੱਥੋਂ ਦਾ ਰਹਿਣ ਵਾਲਾ ਸੀਗਾ ਤੇ ਕਦੋਂ ਇੱਥੇ ਐਡਮਿਟ ਕੀਤਾ ਸੀ?
ਇਹ 12/11 ਨੂੰ ਇੱਥੇ ਐਡਮਿਟ ਕਰਵਾਇਆ ਸੀ ਇਹਨਾਂ ਨੇ ਅਤੇ ਇਹਦਾ ਨਾਂ ਕਰਮਜੀਤ ਸਿੰਘ ਜਗਰਾਉਂ ਦਾ ਰਹਿਣ ਵਾਲਾ ਹੈ।
ਹੁਣ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾਏਗੀ?
ਅਸੀਂ FIR ਦਰਜ ਕਰਕੇ ਅੱਗੇ ਕਾਰਵਾਈ ਕਰ ਰਹੇ ਹਾਂ।